ਮਾਤਾ ਜੀ, ਅੱਜ ਹਨੂਮਾਨਗੜ੍ਹੀ ਫਗਵਾੜੇ ਦੇ ਵਿੱਚ ਹਿੰਦੂ ਸੰਗਠਨਾਂ ਦੀ ਇੱਕ ਮੀਟਿੰਗ ਹੋਈ ਆ। ਉਹਨਾਂ ਦੇ ਵਿੱਚ ਹਰਵਿੰਦਰ ਸੋਨੀ ਜੀ ਸਾਡੇ ਵਿਸ਼ੇਸ਼ ਤੌਰ ਤੇ ਗੁਰਦਾਸਪੁਰ ਤੋਂ ਪਹੁੰਚੇ ਆ। ਮੀਟਿੰਗ ਦੇ ਵਿੱਚ ਇਹ ਜਿਹੜਾ ਗਊ ਮਾਸ ਫੜਿਆ ਗਿਆ ਆ, ਉਹਦੇ ਬਾਰੇ ਚਰਚਾ ਕੀਤੀ ਗਈ। ਸਾਰੀ ਜਿਹੜੀ ਫੈਕਟਰੀ ਚੱਲਦੀ ਸੀ ਜੋਤੀ ਢਾਬੇ ਦੀ ਆੜ ਦੇ ਵਿੱਚ, ਸਾਰੀ ਚਰਚਾ ਕੀਤੀ ਗਈ। ਔਰ ਅਸੀਂ ਸਾਡੀ ਕੱਲ੍ਹ ਤੇ ਪਰਸੋਂ ਪ੍ਰਸ਼ਾਸਨ ਨਾਲ ਦੋ ਦਿਨ ਮੀਟਿੰਗ ਵੀ ਚੱਲਦੀ ਰਹੀ। ਪ੍ਰਸ਼ਾਸਨ ਨੇ ਪਰਚਾ ਜਿਹੜਾ ਉਹ ਬਾਈ ਨੇਮ ਬੰਦਿਆਂ ਤੇ ਦਰਜ ਕੀਤਾ ਆ, ਪਰੰਤੂ ਉਹਨਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਜਿਹੜੇ ਮੇਨ ਆ, ਢਾਬੇ ਵਾਲਾ ਮੇਨ, ਜਿਹੜਾ ਅੰਦਰ ਮਾਸ ਵਾਲਾ ਜਿਹੜਾ ਲਿਆਉਂਦਾ ਲਿਜਾਂਦਾ ਜਾਂ ਮੇਨ ਮਾਲਕ ਆ, ਐਗਰੀਮੈਂਟ ਆ, ਸਾਰੇ ਅਜੇ ਨੱਠੇ ਹੋਏ ਆ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਸੀ ਵੀ ਇਹਨਾਂ ਬੰਦਿਆਂ ਨੂੰ ਤੁਰੰਤ ਫੜਿਆ ਜਾਵੇ। ਪ੍ਰਸ਼ਾਸਨ ਨੇ ਸਾਡੇ ਕੋਲੋਂ ਦੋ ਦਿਨ ਦਾ ਟਾਈਮ ਲਿਆ ਸੀ ਵੀ ਅਸੀਂ ਦੋ ਦਿਨ ਦੇ ਵਿੱਚ ਇਹਨਾਂ ਨੂੰ ਫੜ ਕੇ ਹਵਾਲਾ ਚ ਦੇਵਾਂਗੇ, ਤਾਂ ਇਹਨਾਂ ਦੇ ਜੋ ਵੀ ਹੋਰ ਹੋਊਗੀ ਧਾਰਾ ਜਾਂ ਕਾਰਵਾਈ ਪੂਰੀ ਕਰਾਂਗੇ। ਅਸੀਂ ਅੱਜ ਇੱਕ ਦਿਨ ਦਾ ਹੋ ਗਿਆ, ਅਸੀਂ ਐਤਵਾਰ ਤੱਕ ਦੇਖਣਾ ਵੀ ਪ੍ਰਸ਼ਾਸਨ ਜੇ ਤਾਂ ਇਹਨਾਂ ਨੂੰ ਫੜਦਾ ਆ ਠੀਕ ਆ, ਨਹੀਂ ਤਾਂ ਸੋਮਵਾਰ ਤੋਂ ਅਸੀਂ ਇੱਕ ਆਪਣੀ ਮੀਟਿੰਗ ਕਰਕੇ ਹਿੰਦੂ ਸੰਗਠਨ ਸਾਰੇ ਰਣਨੀਤੀ ਤਿਆਰ ਕਰਕੇ ਤਾਂ ਅਸੀਂ ਇਹਦਾ ਜਿਹੜਾ ਅੰਦੋਲਨ ਆ ਸ਼ੁਰੂ ਕਰਾਂਗੇ। ਔਰ ਉਹਦੇ ਵਿੱਚ ਜੇ ਕੋਈ ਨਫਾ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਆ। ਔਰ ਸੜਕਾਂ ਤੇ ਵੀ ਉਤਰਾਂਗੇ। ਸਾਨੂੰ ਗੁਪਤ ਸਾਡੀਆਂ ਸਾਡੀਆਂ ਵੀ ਸੂਚਨਾ ਗੁਪਤ ਹੈਗੀਆਂ, ਜੇ ਪੁਲਿਸ ਦੀਆਂ ਹੈਗੀਆਂ, ਉਹਨਾਂ ਦਾ ਪਤਾ ਲੱਗਿਆ ਆ ਵੀ ਇਹ ਜਿਹੜੇ ਮਾਲਕ ਸੀ ਜਿਹੜਾ ਉਹ ਜਿਹੜੀ ਮੌਜੂਦਾ ਸਰਕਾਰ ਆ ਉਹਦਾ ਬਹੁਤ ਖਾਸ ਬੰਦਾ ਆ ਔਰ ਫਗਵਾੜੇ ਦੇ ਇੱਕ ਐਮਸੀ ਦਾ ਪਤੀ ਆ ਜਿਹਦਾ ਜਿਹੜਾ ਇਹ ਚਲਾ ਰਿਹਾ ਸੀ ਗੋਰਖ ਧੰਦਾ ਸਾਰਾ। ਔਰ ਬਾਕੀ ਜਿਹੜਾ ਢਾਬੇ ਵਾਲਾ ਆ ਉਹ ਵੀ ਸਥਾਨੀ ਜਿਹੜੀ ਸਰਕਾਰ ਆ ਉਹਦਾ ਉਹਨਾਂ ਦਾ ਖਾਸ ਬੰਦਾ ਆ। ਜੇ ਅਗਰ ਸਰਕਾਰ ਨੇ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸਰਕਾਰ ਦੇ ਸਾਡੇ ਲੋਕਲ ਬੰਦਿਆਂ ਨੇ ਮਦਦ ਕਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਉਹਨਾਂ ਦੇ ਵੀ ਖਿਲਾਫ ਧਰਨੇ ਦੇਵਾਂਗੇ, ਅੰਦੋਲਨ ਕਰਾਂਗੇ ਸਾਰੇ ਹਿੰਦੂ ਸਮਾਜ ਇਕੱਠਾ ਹੋ ਕੇ। ਇਸ ਲਈ ਮੇਰੀ ਪ੍ਰਸ਼ਾਸਨ ਨੂੰ ਮੰਗ ਆ ਵੀ ਦੋ ਦਿਨਾਂ 'ਚ ਇਹਨਾਂ ਨੂੰ ਫੜ ਕੇ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਰਵਾਈ ਕਰਕੇ ਹਵਾਲਾ 'ਚ ਦੇ ਕੇ ਤੇ ਇਹਨਾਂ ਤੋਂ ਗਾਂਹ ਬਾਰੇ ਪੁੱਛਿਆ ਜਾਵੇ ਵੀ ਇਹ ਕਿੱਥੋਂ ਗਾਈਆਂ ਲਿਆਉਂਦੇ ਸੀ, ਕਿੱਦਾਂ ਕਰਦੇ ਸੀ, ਕਿੱਥੇ ਕਿੱਥੇ ਮੀਟ ਕਿਹੜੇ ਢਾਬਿਆਂ ਦੇ, ਕਿਹੜੀਆਂ ਸ਼ਹਿਰਾਂ 'ਚ, ਕਿਹੜੀਆਂ ਸਟੇਟਾਂ 'ਚ ਇਹ ਸਾਰਾ ਮੀਟ ਭੇਜਦੇ ਸੀ ਔਰ ਗਾਂਹ ਜਿਹੜੀ ਇਹਨਾਂ ਦੇ ਚੈਨ ਦੇ ਬਾਹਰਲੇ ਸ਼ਹਿਰਾਂ ਦੇ ਬੰਦੇ ਆ ਉਹ ਵੀ ਅਰੈਸਟ ਕੀਤੇ ਜਾਣ। ਜੈ ਸ਼੍ਰੀ ਰਾਮ ਜੀ।
ਜੈ ਸ਼ੰਕਰ ਜੀ ਕੀ ਜੈ, ਗਊ ਮਾਤਾ ਜੀ ਕੀ। ਅੱਜ ਅਸੀਂ ਸਾਰੇ ਜਾਣੇ ਹਿੰਦੂ ਸੰਗਠਨਾਂ ਦੇ ਜਿਹੜੇ ਨੇਤਾ ਕਹਿ ਸਕਦੇ ਹਾਂ ਜਾਂ ਗਊ ਭਗਤ ਕਹਿ ਸਕਦੇ ਹਾਂ ਆਪਣੇ ਆਪ ਨੂੰ, ਅਸੀਂ ਇੱਥੇ ਫਗਵਾੜਾ ਦੇ ਵਿੱਚ ਬੈਠੇ ਹੋਏ ਹਾਂ ਔਰ ਬੜੀ ਗਹਿਨ ਚਰਚਾ ਕੀਤੀ ਹੈ ਇੱਥੇ ਕਿ ਬੇਸ਼ੱਕ ਅਸੀਂ ਬੜੇ ਡਿਵੋਸ਼ਨ ਦੇ ਨਾਲ ਆਪਣੀ ਗਊ ਮਾਤਾ ਨੂੰ ਗਊ ਮਾਤਾ ਮੰਨ ਕੇ ਉਹਨਾਂ ਦੇ ਪ੍ਰਤੀ ਸਮਰਪਿਤ ਹਾਂ, ਪਰੰਤੂ ਸਾਡੇ ਸਮਾਜ ਦੇ ਵਿੱਚ ਜੋ ਇਹ ਹੋ ਰਿਹਾ, ਜੋ ਗਊ ਹੱਤਿਆ ਹੋ ਰਹੀ ਹੈ, ਜੋ ਪ੍ਰਸ਼ਾਸਨ ਦੀ।
ਮੈਂ ਕਹਿ ਸਕਦਾ ਕਿ ਨਜ਼ਰਾਂ ਦੇ ਹੇਠ ਹੀ ਇਹ ਸਭ ਕੁਝ ਜੋ ਚੱਲ ਰਿਹਾ, ਇਹ ਸਾਡੇ ਲਈ ਬਹੁਤ ਵੱਡਾ ਕੁਠਾਰਾਘਾਤ ਹੈ, ਸਾਡੇ ਦਿਲਾਂ ਨੂੰ ਠੇਸ ਪਹੁੰਚਾਉਣ ਵਾਲਾ ਕ੍ਰਿਤਿਆ ਹੈ ਜੋ ਅਸੀਂ ਹੁਣ ਬਰਦਾਸ਼ਤ ਨਹੀਂ ਕਰਨਾ। ਇੰਨੀ ਵੱਡੀ ਗੱਲ ਕਿ ਸਾਡੇ ਸਮਾਜ ਦੇ ਵਿੱਚ ਹੀ, ਸਾਡੇ ਵਿੱਚ ਹੀ ਇੱਕ ਵੈਸ਼ਨੋ ਢਾਬਾ ਲਿਖ ਕੇ ਉਹਦੇ ਵਿੱਚ ਗਊ ਮਾਸ ਪਰੋਸਿਆ ਜਾ ਰਿਹਾ। ਕਿੰਨੇ ਲੋਕਾਂ ਦਾ ਜਿਹੜਾ ਧਰਮ ਭ੍ਰਸ਼ਟ ਹੋਇਆ ਹੈਗਾ, ਕਿੰਨੇ ਜਿਹੜੇ ਇੱਕ ਕਹਿਣ ਦਾ ਪਤਾ ਲੱਗਿਆ ਆਪਣੇ ਧਰਮ ਦੇ ਪ੍ਰਤੀ ਪੂਰੇ ਸਮਰਪਿਤ ਹੋਣਗੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨਾਲ ਕੀ ਬਣ ਰਿਹਾ, ਕਿ ਜਿਹਨੂੰ ਗਊ ਮਾਤਾ ਨੂੰ ਅਸੀਂ ਪੂਜਦੇ ਹਾਂ ਉਹਦਾ ਮਾਸ ਸਾਨੂੰ ਖਿਲਾਇਆ ਜਾ ਰਿਹਾ। ਇਸ ਤੋਂ ਇਲਾਵਾ ਇੱਕ ਹੱਡਾ ਰੋੜੀ ਦੀ ਆੜ ਦੇ ਵਿੱਚ ਮਾਸ ਨੂੰ ਲਿਆ ਕੇ ਪੈਕਿੰਗ ਕਰਕੇ ਔਰ ਬੜੇ ਵਿਸ਼ਾਲ ਤਰੀਕੇ ਦੇ ਨਾਲ ਸਾਰੇ ਪਾਸੇ ਸਪਲਾਈ ਹੋ ਰਹੀ ਹੈ ਔਰ ਮੇਰੇ ਖਿਆਲ 'ਚ ਟਰਾਂਸਪੋਰਟੇਸ਼ਨ ਵੀ ਹੋ ਰਹੀ ਹੈ, ਉੱਥੇ ਬਿਜਲੀ ਦੇ ਕਨੈਕਸ਼ਨ ਵੀ ਲੱਗੇ ਨੇ, ਉੱਥੇ ਸਾਹਮਣੇ ਸਾਰੇ ਲੋਕ ਜਾ ਰਹੇ ਹੋਣਗੇ, ਲੈ ਕੇ ਵੀ ਜਾ ਰਹੇ ਹੋਣਗੇ, ਤੇ ਸਭ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਚੁੱਪ ਕਰਕੇ ਬੈਠੇ ਹੋਏ ਸੀ। ਲੇਕਿਨ ਮੈਂ ਇੱਕ ਫਗਵਾੜਾ ਟੀਮ ਦੀ ਜੋ ਲੋਕ ਨੇ, ਜਿਹੜੇ ਸਾਡੇ ਆਪਾਂ ਕਹਿ ਸਕਦੇ ਹਾਂ ਸਾਡੇ ਹਿੰਦੂ ਸੰਗਠਨਾਂ ਦੇ ਜੋ ਮੁਖੀ ਨੇ, ਸਾਡੇ ਇੰਦਰਜੀਤ ਕਰਵਲ ਜੀ, ਸਾਡੇ ਦੀਪਕ ਭਾਜੀ, ਸਾਡੇ ਪਲਟਾ ਜੀ, ਹੋਰ ਸੋ ਮੈਨੀ ਪੀਪਲ ਜੋ ਇੱਥੇ ਫਗਵਾੜਾ ਨਾਲ ਬਿਲੋਂਗ ਕਰਦੇ ਨੇ, ਉਹਨਾਂ ਨੇ ਜੋ ਆਪਣੀ ਮਾਤਾ ਦੇ ਪ੍ਰਤੀ ਜੋ ਸਮਰਪਣ ਭਾਵ ਦਿਖਾਇਆ, ਜੋ ਏਕਤਾ ਦੇ ਨਾਲ ਐਡੇ ਵੱਡੇ ਇੱਕ ਰੈਕੇਟ ਨੂੰ ਉਹਨਾਂ ਨੂੰ ਓਪਨ ਕੀਤਾ, ਉਹਦੇ ਵਾਸਤੇ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਇਹਨਾਂ ਦੀ ਅਸੀਂ ਧੰਨਵਾਦ ਕਰਨਾ ਚਾਹਾਂਗੇ। ਕਾਰਨ ਹੈ ਕਿ ਸਾਡੀ ਗਊ ਮਾਤਾ ਦੀ ਰੱਖਿਆ ਵਾਸਤੇ ਜੋ ਇਹਨਾਂ ਨੇ ਸਟੈਪ ਚੱਕਿਆ, ਜੇ ਵੀ ਚੁੱਪ ਕਰਕੇ ਬੈਠੇ ਰਹਿੰਦੇ ਚੱਲਦਾ ਰਹਿਣਾ ਸੀ, ਕੀ ਪਤਾ ਕਦੋਂ ਦਾ ਚੱਲ ਰਿਹਾ ਸੀਗਾ, ਇਹ ਜਾਂਚ ਦਾ ਵਿਸ਼ਾ ਹੈ। ਇਸ ਦੇ ਨਾਲ ਹੀ ਮੈਂ ਇਹਨਾਂ ਜ਼ਰੂਰ ਕਹਿਣਾ ਚਾਹਾਂਗਾ ਕਿ ਜਦੋਂ ਇਹ ਡਿਸਕਲੋਜ਼ ਹੋ ਗਿਆ ਵਾ, ਉਸ ਤੋਂ ਬਾਅਦ ਜੋ ਪ੍ਰਸ਼ਾਸਨ ਨੇ ਆਪਣੀ ਭੂਮਿਕਾ ਨਿਭਾਈ ਹੈ ਬਹੁਤ ਸਰਾਹਨੀय ਹੈ। ਉਹਨਾਂ ਨੇ ਜੋ ਜੋ ਮੈਕਸਿਮਮ ਜੋ ਹੋ ਸਕਦਾ ਸੀਗਾ ਇਸ ਦੀ ਕਾਰਵਾਈ ਉਹਨਾਂ ਨੇ ਕੀਤੀ ਹੈ, ਉਹਦੇ ਵਾਸਤੇ ਅਸੀਂ ਉਹਨਾਂ ਦਾ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਬਹੁਤ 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 ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਜਿਹੜੀ ਆਸਥਾ ਹੈ ਉਹਦਾ ਮਾਣ ਰੱਖਿਆ। ਪਰ ਇਸ ਦੇ ਨਾਲ ਹੀ ਅਸੀਂ ਇਹ ਵੀ ਉਮੀਦ ਕਰਦੇ ਹਾਂ ਕਿ ਇਹ ਜਿਹੜੇ ਕ੍ਰਿਤਿ ਜਿਹੜੇ ਆ ਆਲ ਓਵਰ ਪੰਜਾਬ ਚ, ਐਟਲੀਸਟ ਸਾਡੀ ਟੈਰੀਟਰੀ ਜਿਹੜੀ ਪੰਜਾਬ ਪੈਂਦੀ ਹੈ, ਔਰ ਇਹ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਬਹੁਤ ਜਗ੍ਹਾ ਤੇ ਇਹੋ ਜਿਹੇ ਕ੍ਰਿਤਿ ਹੋ ਰਹੇ ਨੇ। ਸਾਡੇ ਗੁਰਦਾਸਪੁਰ ਮੱਦੋਵਾਲ ਦਾ ਇੰਸੀਡੈਂਟ ਤੁਸੀਂ ਸੁਣਿਆ ਹੋਣਾ, ਮੈਂ ਜੇਲ੍ਹ 'ਚ ਵੀ ਰਹਿ ਕੇ ਆਇਆ ਉਸੇ ਚੱਕਰ ਦੇ ਵਿੱਚ ਹੀ ਦਸ ਦਿਨ। ਕਈ ਜਗ੍ਹਾ ਦੇ ਉੱਪਰ ਪ੍ਰਸ਼ਾਸਨ ਵੀ ਥੋੜ੍ਹੀ ਅਣਗਹਿਲੀ ਕਰ ਜਾਂਦਾ ਹੈ। ਤੇ ਮੈਂ ਮੁੱਖ ਮੰਤਰੀ ਜੀ ਨੂੰ, ਸਾਡੇ ਜਿਹੜੇ ਭਗਵੰਤ ਮਾਨ ਜੀ ਇੰਨੇ ਵਧੀਆ ਇਨਸਾਨ ਨੇ, ਜੋ ਉਹਨਾਂ ਨੇ ਨਸ਼ੇ ਦੇ ਖਿਲਾਫ ਜੋ ਉਹਨਾਂ ਨੇ ਸ਼ੁਰੂਆਤ ਕੀਤੀ ਹੋਈ ਹੈ, ਉਹਦੇ ਨਾਲ ਨਾਲ ਮੈਂ ਉਹਨਾਂ ਨੂੰ ਰਿਕੁਐਸਟ ਇਹ ਵੀ ਕਰਾਂਗਾ ਕਿ ਸਾਡੀ ਗਊ ਹੱਤਿਆ ਦੀ ਰੱਖਿਆ ਵਾਸਤੇ ਵੀ ਕੁਝ ਵਿਸ਼ੇਸ਼ ਪਲਾਨ ਕਰਨ। ਕਾਰਨ ਕੀ ਹੁੰਦਾ ਕਿ ਸਾਡੇ ਹਿੰਦੂ ਸੰਗਠਨ ਜਿਹੜੇ ਹੈ ਉਹਨਾਂ ਨੂੰ ਸੰਘਰਸ਼ ਕਰਨਾ ਪੈਂਦਾ। ਜਦੋਂ ਪਤਾ ਲੱਗਦਾ ਕਿ ਕਿਤੇ ਗਊ ਹੱਤਿਆ ਹੋ ਰਹੀ ਹੈ, ਉਹਨੂੰ ਜਦੋਂ ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦੱਸਦੇ ਹਾਂ ਤੇ ਕਈ ਲੋਕ ਉਸ ਚੀਜ਼ ਨੂੰ ਇਗਨੋਰ ਕਰਦੇ ਨੇ, ਨਹੀਂ ਧਿਆਨ ਦਿੰਦੇ। ਸਾਨੂੰ ਸੰਘਰਸ਼ ਕਰਨਾ ਪੈਂਦਾ, ਸਾਨੂੰ ਸੜਕਾਂ ਤੇ ਉਤਰਨਾ ਪੈਂਦਾ। ਇਹ ਚੀਜ਼ਾਂ ਜਿਹੜੀਆਂ ਉਹ ਸਾਡੇ ਸਮਾਜ ਵਾਸਤੇ ਠੀਕ ਨਹੀਂ ਹੈ। ਇਸ ਲਈ ਮੈਂ ਸਾਡੇ ਡੀਜੀਪੀ ਸਾਹਿਬ ਅੱਗੇ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਐਟਲੀਸਟ ਇੰਨਾ ਜ਼ਰੂਰ ਕਹਿ ਦਿਓ ਕਿ ਬਈ ਇਹ ਸਾਡੀ ਆਸਥਾ ਦਾ ਮੁੱਦਾ ਹੈ, ਇਹ ਸਾਡੀ ਆਸਥਾ ਹੈ। ਗਊ ਮਾਤਾ ਨੂੰ ਅਸੀਂ ਅਸੀਂ ਮਾਤਾ ਮੰਨਦੇ ਹਾਂ, ਜਿਸ ਤਰ੍ਹਾਂ ਸਾਨੂੰ ਸਾਡੀ ਮਾਤਾ ਨੇ ਜਨਮ ਦਿੱਤਾ ਹੈ, ਸਾਨੂੰ ਇਹ ਮਾਤਾ ਆਪਣਾ ਦੁੱਧ ਦੇ ਕੇ ਸਾਨੂੰ ਪਾਲਦੀ ਹੈ, ਸੋ ਅਸੀਂ ਇਹਨੂੰ ਮਾਤਾ ਮੰਨਦੇ ਹਾਂ। ਸਾਡੇ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਕਿ ਅਗਰ ਕਿਸੇ ਆਪਣੇ ਇਸ਼ਟ ਨੂੰ ਤੁਸੀਂ ਪ੍ਰਸੰਨ ਕਰਨਾ ਹੈ, ਉਹਦੇ ਸਥਾਨ ਤੇ ਜੇ ਤੁਸੀਂ ਗਊ ਮਾਤਾ ਨੂੰ ਵੀ ਪ- ਪ੍ਰਸੰਨ ਕਰ ਲੈਂਦੇ ਹੋ, ਉਹਨਾਂ ਦੀ ਸੇਵਾ ਕਰ ਲੈਂਦੇ ਹੋ, ਤਾਂ ਸਮਝੋ ਕਿ ਉਹ ਇਸ਼ਟ ਵੀ ਪ੍ਰਸੰਨ ਹੋ ਜਾਂਦੇ ਨੇ। ਤਾਂ ਸੋ ਮੈਂ ਬੇਨਤੀ ਇਹੀ ਕਰਾਂਗਾ ਕਿ ਸਾਨੂੰ ਇਹੋ ਜਿਹੀ ਲੋੜ ਹੀ ਨਾ ਪਵੇ ਕਿ ਸਾਨੂੰ ਸੜਕਾਂ ਦੇ ਉੱਪਰ ਉਤਰ ਕੇ ਜਿਹੜੇ ਆਪਣੇ ਇਸ ਅਹ, ਘੱਟੋ ਘੱਟ ਆਪਣੀ ਮਾਤਾ ਵਾਸਤੇ ਸਾਨੂੰ ਸੰਘਰਸ਼ ਕਰਨਾ ਪਵੇ। ਇਸ ਲਈ ਪ੍ਰਸ਼ਾਸਨਿਕ ਅਧਿਕਾਰੀ ਆਪਣੀ ਜ਼ਿੰਮੇਵਾਰੀ ਸਮਝਦੇ ਰਹਿਣ ਔਰ ਅੱਗੋਂ ਵੀ ਉਮੀਦ ਇਹੀ ਕਰਾਂਗੇ, ਸਾਡੇ ਜਿਸ ਤਰ੍ਹਾਂ ਫਗਵਾੜਾ ਦੇ ਵਿੱਚ ਉਹਨਾਂ ਨੇ ਬੜੀ ਅੱਛੀ ਭੂਮਿਕਾ ਨਿਭਾਈ ਹੈ, ਆਲ ਓਵਰ ਪੰਜਾਬ ਦੇ ਵਿੱਚ ਐਸਾ ਹੀ ਕਰਨ। ਸਾਡੇ ਮੱਦੋਵਾਲ ਦੇ ਵਿੱਚ ਜੋ ਕ- ਪਿਛਲੇ ਦਿਨ ਹੋਇਆ ਸੀਗਾ, ਅਸੀਂ ਉਹ 'ਚ ਵੀ ਉਮੀਦ ਕਰਦੇ ਹਾਂ, ਕਿਉਂਕਿ ਉਹ ਅਸੀਂ ਉਸ ਚੀਜ਼ ਨੂੰ ਖਤਮ ਨਹੀਂ ਕਰ ਦਿੱਤਾ, ਰੁਕ ਸਕਦਾ ਹੈ ਥੋੜੀ ਦੇਰ ਲਈ। ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਇਸ ਤੇ ਕੁਝ ਚੰਗੇ ਸਟੈਪ ਚੱਕਣਗੇ, ਪਰ ਅਸੀਂ ਇਹੀ ਉਮੀਦ ਕਰਾਂਗੇ ਕਿ ਅੱਗੇ ਹਰ ਜਗ੍ਹਾ ਦੇ ਉੱਪਰ, ਜਿਸ ਤਰ੍ਹਾਂ ਅ, ਮੰਡੇ- ਅ, ਮਲੇਰਕੋਟਲਾ ਵੀ ਹੈ ਬਾਬਾ ਜੀ ਇਸ ਤਰ੍ਹਾਂ ਹੈ ਨਾ, ਉੱਥੇ ਵੀ ਕੁਝ ਇਹੋ ਜਿਹੇ ਇੰਸੀਡੈਂਟਸ ਮਿਲੇ ਸੀਗੇ, ਪਟਿਆਲਾ ਦੇ ਵਿੱਚ ਇੰਸੀਡੈਂਟਸ ਇਹੋ ਜਿਹੇ ਹੋਏ ਸੀਗੇ। ਤਾਂ ਸੋ ਹਰ ਜਗ੍ਹਾ ਤੇ ਤੋਂ ਹੋ ਰਿਹਾ ਹੈ ਕੰਮ। ਇਸ ਲਈ ਸਾਡੀ ਇਹ ਆਸਥਾ ਦਾ ਖਿਆਲ ਰੱਖਿਆ ਜਾਏ, ਮਾਣ ਰੱਖਿਆ ਜਾਏ। ਤੇ ਤਾਂ ਹਰ ਧਰਮ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦਾ ਅਗਰ ਖਿਆਲ ਰੱਖਿਆ ਜਾਂਦਾ, ਤਾਂ ਅਸੀਂ ਹਿੰਦੂ ਜਿਹੜੇ ਆ ਇੱਕ ਵਿਸ਼ੇਸ਼ ਭੂਮਿਕਾ ਨਿਭਾਉਂਦੇ ਨੇ, ਚਾਹੇ ਉਹ ਸਰਕਾਰਾਂ ਗਠਿਤ ਕਰਨੀਆਂ ਹੋਣ, ਚਾਹੇ ਸਮਾਜ ਨੂੰ ਇੱਕ ਚੰਗੀ ਸਿਰਜਣਾ ਦੇਣੀ ਹੋਵੇ। ਸਾਡਾ ਹਿੰਦੂ ਸਮਾਜ ਵੀ ਬੜਾ ਸਹਿਯੋਗ ਕਰਦਾ। ਸਾਡੇ ਇਹੋ ਜਿਹੇ ਸਾਡੇ ਯੋਧੇ ਜਿਹੜੇ ਨੇ, ਜਿਹੜੇ ਸਾਡੇ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਆਪਣੀ ਜ਼ਿੰਦਗੀਆਂ ਦਾ ਤੇ ਤੁਹਾਨੂੰ ਪਤਾ ਹੈ ਕਿ ਇਹਨਾਂ ਨੇ ਵੀ ਆਪਣੇ ਸਮਾਜ ਦੇ ਦੇਣ ਵਾਸਤੇ, ਹਿੰਦੂਆਂ ਵਾਸਤੇ ਇਹਨਾਂ ਨੇ ਜੇਲ੍ਹਾਂ ਕੱਟੀਆਂ ਨੇ, ਇਹਨਾਂ ਨੇ ਬੜੇ ਬੜੇ ਉਹਨਾਂ ਨੇ ਸੰਘਰਸ਼ ਕੀਤੇ ਨੇ। ਤਾਂ ਸੋ ਇਹ ਸਾਡੀ ਆਸਥਾ ਦਾ ਵੀ ਮਾਣ ਰੱਖਿਆ ਜਾਵੇ। ਮੈਂ ਬਸ ਇੰਨਾ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਬੈਠ ਕੇ ਇੱਕ ਇਹੀ ਫ- ਫੈਸਲਾ ਕੀਤਾ ਹੈ ਕਿ ਇਹਨੂੰ ਅਸੀਂ ਬੜੇ ਉੱਚੇ ਲੈਵਲ ਤੇ ਲੈ ਕੇ ਜਾਵਾਂਗੇ। ਇਹਦੇ ਸੰਬੰਧ ਵਿੱਚ ਸਾਨੂੰ ਮੁੱਖ ਮੰਤਰੀ ਜੀ ਨੂੰ ਵੀ ਮਿਲਣਾ ਪਏਗਾ, ਮਿਲਾਂਗੇ, ਡੀਜੀਪੀ ਸਾਹਿਬ ਨੂੰ ਵੀ ਮਿਲਣਾ ਪਏਗਾ, ਮਿਲਾਂਗੇ। ਇਹ- ਇੱਥੇ ਰਹਿ ਨਹੀਂ ਜਾਏਗਾ। ਨਾਲ ਹੀ ਮੈਂ ਲਾਸਟ ਬੇਨਤੀ ਜਿਹੜੀ ਹੈ ਫਗਵਾੜਾ ਪ੍ਰਸ਼ਾਸਨ ਨੂੰ ਇਹ ਕਰਨਾ ਚਾਹਾਂਗਾ ਕਿ ਜਿਹੜੇ ਮੁੱਖ ਜਿਹੜੇ ਅਪਰਾਧੀ ਨੇ, ਜਿਹੜੇ ਦੇਖੋ ਇੱਕ ਅ, ਅ, ਕੀ ਕਹਿੰਦੇ ਆ, ਵੈਸ਼ਨੋ ਢਾਬਾ ਲਿਖ ਕੇ ਇੱਕ ਬਹੁਤ ਵੱਡਾ ਕ੍ਰਾਈਮ ਹੈ, ਬਹੁਤ ਵੱਡੀ ਦਿਲਾਂ ਨੂੰ ਠੇਸ ਪਹੁੰਚਾਉਣ ਵਾਲੀ ਚੀਜ਼ ਹੈ। ਅਗਰ ਉਹ ਇਸ ਚੀਜ਼ ਨੂੰ ਡੀਪਲੀ ਲੈ ਕੇ ਉਹ ਜਿਹੜੇ ਮੁੱਖ ਜਿਹੜੇ ਸੀਗੇ ਦੋਸ਼ੀ ਸੀਗੇ, ਜਿਹੜੇ ਕਹਿੰਦੇ ਦੌੜੇ ਹੋਏ ਨੇ ਫਿਲਹਾਲ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀ- ਕੀਤਾ ਜਾਵੇ। ਅਗਰ ਨਹੀਂ ਇਹ ਸਭ ਕੁਝ ਹੁੰਦਾ ਤਾਂ ਫਿਰ ਗੱਲ ਉੱਥੇ ਆ ਜਾਂਦੀ ਹੈ ਕਿ ਸਾਨੂੰ ਸੜਕਾਂ ਤੇ ਉਤਰਨਾ ਹੀ ਪੈਣਾ, ਕਿਉਂਕਿ ਅਸੀਂ ਆਪਣਾ ਜਿਹੜਾ ਵਾ ਹੱਕ ਉਹ ਲੈ ਕੇ ਛੱਡਣਾ। ਧੰਨਵਾਦ। ਜੈ ਸ਼ੰਕਰ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈ ਜੈ ਹਰ ਹਰ ਮਹਾਦੇਵ।